ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕਰਨ, ਵੀ ਹਰ ਇੱਕ ਪਿੰਡ ਦੇ ਵਿੱਚ ਆਉਂਦੇ ਜਾਂਦੇ ਰਾਹੀਆਂ ਨੂੰ ਇਹ ਲਾਉਣੀ ਚਾਹੀਦੀ ਆ ਰਾਹੀਆਂ ਲਈ, ਤਾਂ ਕਿ ਸੰਤਾਂ ਦੀ ਯਾਦ ਨੂੰ ਵੀ ਮੁੱਖ ਰੱਖਿਆ ਜਾ ਸਕੇ ਤੇ ਗਰਮੀ ਨੂੰ ਵੀ ਇਹ ਚੀਜ਼ ਨਾਲ ਬਹੁਤ ਹੁੰਦਾ ਗਾ, ਕਿਉਂਕਿ ਗਰਮੀ 'ਚ ਬਾਹਰੋਂ ਲੋਕ ਆਉਂਦੇ ਨੇਗੇ, ਆਪਾਂ ਨੂੰ ਪਤਾ ਹੀ ਹੈਗਾ।
ਇਹਦਾ ਜੀ ਅਸੀਂ ਆਏ ਸਾਲ ਹੀ ਲਵਾਉਣੇ ਆ ਗਰਮੀ ਨੂੰ ਮੁੱਖ ਰੱਖ ਕੇ, ਵੀ ਲੋਕ ਜੀ ਇੱਥੋਂ ਗਰਮੀ 'ਚ ਲੰਘਦੇ ਕਰਦੇ ਨੇ, ਉਹਦੇ ਵਾਸਤੇ ਸਾਡੀ ਸੇਵਾ ਜੀ।
ਅਸੀਂ ਹਰ ਸਾਲ ਆਉਂਦੇ ਜਾਂਦੇ ਰਾਹੀਆਂ ਲਈ ਛਬੀਲ ਲਾਉਂਦੇ ਹਾਂ ਤੇ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਵਸ ਨੂੰ ਯਾਦ ਰੱਖ ਕੇ ਤੇ ਜਿੰਨੇ ਪਿੰਡ ਦਾ ਸਹਿਯੋਗ ਸਾਨੂੰ ਬਹੁਤ ਮਿਲਿਆ ਜੀ।
LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਿੰਡ ਇਨ੍ਹਾਂ ਬਾਜਵਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਹੈ। ਨੌਜਵਾਨਾਂ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਹੈ। ਗੱਲਬਾਤ ਅੱਜ ਪਿੰਡ ਇਨ੍ਹਾਂ ਬਾਜਵਾ ਵਿੱਚ ਤੁਸੀਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੈ, ਕੀ ਕਹਿਣਾ ਚਾਹੁੰਦੇ?
ਇਹਦਾ ਜੀ ਅਸੀਂ ਆਏ ਸਾਲ ਹੀ ਲਵਾਉਣੇ ਆ ਗਰਮੀ ਨੂੰ ਮੁੱਖ ਰੱਖ ਕੇ, ਵੀ ਲੋਕ ਜੀ ਇੱਥੋਂ ਗਰਮੀ 'ਚ ਲੰਘਦੇ ਕਰਦੇ ਨੇ, ਉਹਦੇ ਵਾਸਤੇ ਸਾਡੀ ਸੇਵਾ ਵੀ ਹੋ ਜਾਂਦੀ ਹੈ ਜੀ। ਇੱਕ ਸੰਤਾਂ ਦੀ ਯਾਦ 'ਚ ਜੀ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਹਰ ਸਾਲ ਆਉਂਦੇ ਜਾਂਦੇ ਰਾਹੀਆਂ ਲਈ ਛਬੀਲ ਲਾਉਂਦੇ ਹਾਂ ਤੇ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਵਸ ਨੂੰ ਯਾਦ ਰੱਖ ਕੇ ਤੇ ਜਿੰਨੇ ਪਿੰਡ ਦਾ ਸਹਿਯੋਗ ਸਾਨੂੰ ਬਹੁਤ ਮਿਲਿਆ ਜੀ।
ਇਹ ਹਰ ਸਾਲ ਹੀ ਲਾਉਂਦੇ ਤੁਸੀਂ?
ਹਾਂ ਜੀ, ਹਰ ਸਾਲ ਹੀ ਲਾਉਂਦੇ। ਨੌਜਵਾਨਾਂ ਸਾਡੇ ਨਾਲ ਬਹੁਤ ਸਾਥ ਹੈ ਜੀ, ਬੱਚੇ ਤੋਂ ਬੱਚਾ ਸਾਰੀ ਸੇਵਾ ਕਰਦੇ ਨੇ ਜੀ ਸਾਡੇ ਨਾਲ ਜੁੜ ਕੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਅਸੀਂ ਮੈਸੇਜ ਆ ਸਾਰਿਆਂ ਨੂੰ ਕਹਿਣਾ ਵੀ ਇੱਕ ਪਿੰਡ ਪਿੰਡ ਲਾਇਆ ਕਰੋ ਜੀ, ਵੀ ਆਉਂਦੇ ਜਾਂਦੇ ਰਾਹੀਆਂ ਦੀ ਸੇਵਾ ਕਰਿਆ ਕਰੋ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕਰਨ, ਵੀ ਹਰ ਇੱਕ ਪਿੰਡ ਦੇ ਵਿੱਚ ਆਉਂਦੇ ਜਾਂਦੇ ਰਾਹੀਆਂ ਨੂੰ ਇਹ ਲਾਉਣੀ ਚਾਹੀਦੀ ਆ ਰਾਹੀਆਂ ਲਈ, ਤਾਂ ਕਿ ਸੰਤਾਂ ਦੀ ਯਾਦ ਨੂੰ ਵੀ ਮੁੱਖ ਰੱਖਿਆ ਜਾ ਸਕੇ ਤੇ ਗਰਮੀ ਨੂੰ ਵੀ ਇਹ ਚੀਜ਼ ਨਾਲ ਬਹੁਤ ਹੁੰਦਾ ਗਾ, ਕਿਉਂਕਿ ਗਰਮੀ 'ਚ ਬਾਹਰੋਂ ਲੋਕ ਆਉਂਦੇ ਨੇਗੇ, ਆਪਾਂ ਨੂੰ ਪਤਾ ਹੀ ਹੈਗਾ।
ਸੋ ਇਹ ਸੀਗੇ ਪਿੰਡ ਇਨ੍ਹਾਂ ਬਾਜਵਾ ਦੇ ਨੌਜਵਾਨ, ਜਿਨ੍ਹਾਂ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਆ ਤੇ ਰਾਹਗੀਰਾਂ ਲਈ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜਿਹੜੇ ਰਾਹਗੀਰ ਆਉਂਦੇ ਜਾਂਦੇ ਨੇ ਉਹਨਾਂ ਲਈ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਗਈ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ, ਗਰਮੀ ਦਾ ਸੀਜ਼ਨ ਆ ਜਿਹੜਾ, ਚੱਕਰ ਆਉਂਦੇ ਰਹਿੰਦੇ, ਇਸ ਕਰਕੇ ਪਿੰਡੋਂ ਪਿੰਡੀ ਜਿਹੜਾ ਇਹ ਛਬੀਲਾਂ ਜਿਹੜੀਆਂ ਮਿੱਠੇ ਪਾਣੀ ਦੀਆਂ ਲਗਾਈਆਂ ਜਾਂਦੀਆਂ ਨੇ। ਸੋ ਵੀਡੀਓ।